ਉਹ ਜਿਵੇਂ ਕਹਿੰਦੇ ਨੇ ਵੀ ਨਾ ਤੇ ਮਾੜਾ ਘਰੇ ਜੰਮੇ ਤੇ ਨਾ ਬਾਹਰੋਂ ਆਵੇ। ਜੇ ਘਰੇ ਜੰਮ ਪਿਆ ਤਾਂ ਵੀ ਘਰ ਦਾ ਨੁਕਸਾਨ ਹੋਏਗਾ ਤੇ ਜੇ ਬਾਹਰੋਂ ਆ ਗਿਆ ਤੇ ਤਾਂ ਵੀ ਘਰ ਦਾ ਨੁਕਸਾਨ ਹੋਊਗਾ। ਗੱਲ ਇਦਾਂ ਹੈ ਦੋਸਤੋ, ਵਿਸਾਖਾ ਸਿੰਘ ਤੇ ਅਰਜਨ ਸਿੰਘ ਦੋ ਭਰਾ ਸੀਗੇ। ਦੋਵੇਂ ਜਦੋਂ ਮਾਂ ਦੇ ਚੁੱਲ੍ਹੇ ਤੇ ਸੀ ਨਾ, ਤੇ ਉਹਨਾਂ ਨੂੰ ਇੱਕ ਦੂਜੇ ਦੇ ਭਰਾਵਾਂ ਦੇ ਸਾਹਾਂ 'ਚ ਸਾਹ ਲੈਂਦੇ ਸੀ, ਇੱਕ ਦੂਜੇ ਦੀ ਜਾਨ ਸੀਗੇ ਉਹ। ਚਲੋ ਹੌਲੀ ਹੌਲੀ ਵੱਡੇ ਹੋਏ, ਵੱਡੇ ਹੋਏ ਤੇ ਵਿਆਹ ਹੋ ਗਏ ਦੋਵਾਂ ਦੇ। ਚਲੋ ਨਿੱਕੀ ਨਿੱਕੀ ਗੱਲ ਤੋਂ ਘਰਾਂ 'ਚ ਮਾੜੇ ਮੋਟੇ ਦੋ ਭਾਂਡੇ ਜਿਹੜੇ ਨੇ ਉਹ ਠਹਿਕਦੇ ਰਹਿੰਦੇ ਨੇ। ਚਲੋ ਇਦਾਂ ਹੀ ਕਰਦਿਆਂ ਕਰਾਉਂਦਿਆਂ ਨਾ ਉਹਨਾਂ ਦੇ ਘਰੇ ਉਹਨਾਂ ਦਾ ਇੱਕ ਰਿਸ਼ਤੇਦਾਰ ਦੋਵੇਂ ਜੀ ਵੜ ਗਏ। ਉਹ ਮਿੱਤਰੋ ਹੁਣ ਦੋਵੇਂ ਭਰਾ ਉਹ ਆਇਆ ਕਰਨ, ਉਹਨਾਂ ਦਾ ਮਾਂ ਪਿਓ ਵੀ ਬੈਠਾ ਸੀ ਦੋਵਾਂ ਭਰਾਵਾਂ ਦਾ। ਉਹ ਆਇਆ ਕਰਨ ਤੇ ਕਿਹਾ ਕਰਨ ਵੀ ਜਿੰਨੇ ਭਰਾ ਨੇ ਓਨੇ ਚੁੱਲ੍ਹੇ ਬਣਦੇ ਹੀ ਹੁੰਦੇ ਨੇ, ਤੁਸੀਂ ਅੱਡ ਹੋ ਜਾਓ, ਲੜੋ ਨਾ। ਇੱਕ ਵੱਲ ਜਾਇਆ ਕਰਨ ਤੇ ਉਹਨਾਂ ਦੇ ਅੰਦਰ ਬਹਿ ਕੇ ਉਧਰੋਂ ਚਾਹ ਪੀ ਲਿਆ ਕਰਨ ਤੇ ਉਹਨਾਂ ਦੀਆਂ ਗੱਲਾਂ ਬਾਤਾਂ ਸੁਣ ਲਿਆ ਕਰਨ ਤੇ ਦੂਜੇ ਦੀ ਬੁਰਾਈ ਕਰ ਦਿਆ ਕਰਨ। ਦੂਜੇ ਵੱਲ ਜਾਣ ਤੇ ਉਧਰੋਂ ਚਾਹ ਚੂਹ ਪੀ ਲਈ, ਚੰਗਾ ਚੋਖਾ ਖਾ ਪੀ ਲਿਆ ਤੇ ਦੂਜੇ ਦੀ ਬੁਰਾਈ ਕਰਤੀ। ਤੇ ਫੈਸਲਾ ਨਾ ਉਹਨਾਂ ਉਹਨਾਂ ਦਾ ਕੋਈ ਕੀਤਾ ਤੇ ਆਪਦਾ ਹੱਥ ਦੋਵੇਂ ਬੰਨੇ ਉਹਨਾਂ ਨੇ ਉੱਤੇ ਰੱਖਿਆ। ਚਲੋ ਐਂ ਕਰਦਿਆਂ ਕਰਦਿਆਂ ਨੌਬਤ ਆ ਗਈ, ਦੋਵੇਂ ਭਰਾ ਨਾ ਆਪਸ ਵਿੱਚ ਬੋਲਣੋਂ ਹਟ ਗਏ। ਤੇ ਚੌਧਰ ਉੱਥੇ ਨਾ ਰਿਸ਼ਤੇਦਾਰਾਂ ਦੀ ਸੀਗੀ। ਇਦਾਂ ਦਾ ਰਿਸ਼ਤੇਦਾਰ ਨਾ ਆਪਣੇ ਸਾਰਿਆਂ ਦੇ ਹੁੰਦੇ ਨੇ, ਕਿਸੇ ਦਾ ਮਾਮਾ ਮਾਮੀ, ਕਿਸੇ ਦਾ ਭੂਆ ਫੁੱਫੜ, ਕਿਸੇ ਦਾ ਮਾਸੀ ਮਾਸੜ, ਕਿਸੇ ਦਾ ਕੋਈ ਚਾਚਾ ਚਾਚੀ, ਤਾਇਆ ਤਾਈ, ਜਿਨ੍ਹਾਂ ਨੂੰ ਆਪਾਂ ਆਪਣੇ ਫੈਸਲਿਆਂ 'ਚ ਵਾੜਦੇ ਆ ਤੇ ਉਹ ਨਾ ਦੋਗਲਾ ਫੈਸਲਾ ਕਰਦੇ ਨੇ ਹਮੇਸ਼ਾ। ਤੇ ਚਲੋ ਗੱਲ ਉੱਥੇ ਹੀ ਲੈ ਕੇ ਆਉਂਦੇ ਆ। ਇੱਕ ਵਾਰ ਕੀ ਹੋਇਆ ਵੀ ਉਹ ਜਿਹੜਾ ਰਿਸ਼ਤੇਦਾਰ ਉਹਨਾਂ ਦੇ ਘਰੇ ਵੜੇ ਹੋਏ ਸੀ ਨਾ ਦੋਵੇਂ ਜੀ, ਉਹਨਾਂ ਦੇ ਘਰੇ ਕੋਈ ਗੱਲਬਾਤ ਹੋ ਗਈ। ਉਹਦੇ ਤਿੰਨ ਮੁੰਡੇ ਸੀਗੇ। ਚਲੋ ਉਹ ਦੋਵੇਂ ਭਰਾ ਵੀ ਉੱਥੇ ਗਏ ਪੰਚਾਇਤੀ ਦੇ ਤੌਰ ਤੇ। ਉੱਥੇ ਗੱਲ ਹੋਈ ਵੀ ਜਦੋਂ ਉਹ ਭਰਾ ਵੀ ਆਪਸ ਵਿੱਚ ਚਲੋ ਮਾੜਾ ਮੋਟਾ ਖਹਿ ਬੜਦੇ ਸੀ ਉਹ ਰਿਸ਼ਤੇਦਾਰ ਦੇ ਮੁੰਡੇ। ਜਦੋਂ ਉਹਨਾਂ ਆਪਦੇ ਉਹ ਰਿਸ਼ਤੇਦਾਰ ਨੂੰ ਆਖਿਆ ਨਾ ਵੀ ਤੁਸੀਂ ਐਂ ਕਰੋ ਵੀ ਜਿੰਨੇ ਭਰਾ ਨੇ ਮੁੰਡੇ ਨੇ ਓਨੇ ਚੁੱਲ੍ਹੇ ਤਾਂ ਬਣਦੇ ਹੁੰਦੇ ਨੇ, ਤੁਸੀਂ ਇਹਨਾਂ ਨੂੰ ਅੱਡ ਕਰ ਦਿਓ। ਤੇ ਉਹ ਰਿਸ਼ਤੇਦਾਰ ਅੱਗੋਂ ਪਤਾ ਨਾ ਦੋਵਾਂ ਭਰਾਵਾਂ ਨੂੰ ਕੀ ਕਹਿੰਦੇ? ਕਹਿੰਦੇ ਵੀ ਅੱਡ ਤਾਂ ਅਸੀਂ ਇਹਨਾਂ ਨੂੰ ਕਰ ਦਈਏ, ਪਰ ਇਕੱਠ 'ਚ ਕੁਝ ਬਣ ਜਾਂਦਾ ਹੈ, ਅੱਡ ਹੋ ਕੇ ਨਾ ਬਣਦਾ ਕੁਝ ਨਹੀਂ। ਹੁਣ ਉਹ ਵਿਸਾਖਾ ਸਿੰਘ ਤੇ ਅਰਜਨ ਸਿੰਘ ਦੋਵੇਂ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਵੀ ਯਾਰ ਆਪਣੇ ਘਰੇ ਆ ਕੇ ਤੇ ਉਹਨਾਂ ਸੋਚਿਆ ਵੀ ਇੰਜ ਕਹਿੰਦੇ ਨੇ ਤੇ ਆਪਦੇ ਘਰੇ ਇੰਜ ਕਹਿਣ ਡਏ ਨੇ। ਸੋ ਚੰਗੇ ਸੀ, ਸਿਆਣੇ ਸੀ, ਉਹਨਾਂ ਦੀਆਂ ਨਾ ਅੱਖਾਂ ਖੁੱਲ ਗਈਆਂ। ਉਹਨਾਂ ਦੋਵਾਂ ਨੇ ਅੱਖਾਂ ਅੱਖਾਂ 'ਚ ਇੱਕ ਦੂਜੇ ਨੂੰ ਇਸ਼ਾਰਾ ਕੀਤਾ ਤੇ ਅੱਖਾਂ ਅੱਖਾਂ 'ਚ ਗੱਲਬਾਤ ਹੋ ਗਈ ਦੋਵਾਂ ਭਰਾਵਾਂ ਦੀ। ਚਲੋ ਘਰੇ ਆ ਗਏ।
ਤੇ ਉਦੋਂ ਬਾਅਦ ਉਹਨਾਂ ਸਹੁੰ ਪਾ ਲਈ ਵੀ ਅੱਜ ਤੋਂ ਅੱਗੇ ਨਹੀਂ ਲੜਨਾ। ਤੇ ਉਦੋਂ ਬਾਅਦ ਉਹ ਦੋਵੇਂ ਭਰਾ ਨਾ ਸੁਖੀ ਵਸਦੇ ਰਹੇ। ਉਹਨਾਂ ਨੇ ਉਹ ਰਿਸ਼ਤੇਦਾਰ ਨੂੰ ਵੀ ਕਹਿ ਤਾ ਵੀ ਸਾਡੇ ਘਰੇ ਤੇ ਤੁਸੀਂ ਇਦਾਂ ਕਹਿੰਦੇ ਹੋ ਤੇ ਆਪਦੇ ਘਰੇ ਤੁਸੀਂ ਆਂਹਦੇ ਹੋ ਵੀ ਇਕੱਠ 'ਚ ਸਾਨੂੰ ਕਹਿੰਦੇ ਹੋ ਅੱਡ ਹੋ ਜਾਓ, ਤੇ ਆਪਦੇ ਘਰੇ ਤੁਸੀਂ ਆਂਹਦੇ ਜੇ ਵੀ ਇਕੱਠ 'ਚ ਕੁਝ ਬਣ ਜਾਂਦਾ ਹੈ। ਅੱਜ ਤੋਂ ਅੱਗੇ ਅਸੀਂ ਜੀ ਪੀ ਅਸੀਂ ਮਰਜ਼ੀ, ਅਸੀਂ ਲੜ ਪਈਏ, ਅਸੀਂ ਇੱਕ ਦੂਜੇ ਨੂੰ ਖਾ ਜਾਈਏ, ਤੁਸੀਂ ਸਾਡੇ ਫੈਸਲੇ 'ਚ ਨਹੀਂ ਆਉਣਾ। ਤੇ ਉਦੋਂ ਬਾਅਦ ਉਹ ਦੋਵੇਂ ਭਰਾ ਆਪਦਾ ਸੁੱਖੀ ਸਾਂਦੀ ਵਸਣ ਲੱਗ ਪਏ ਤੇ ਇੱਕ ਦੂਜੇ ਨਾਲ ਕੂਣ ਬੋਲਣ ਵੀ ਰਿਹਾ, ਜੰਮਣ ਮਰਨ ਤੇ ਵੀ ਜਾਂਦੇ ਆਉਂਦੇ ਨੇ, ਹਰ ਥਾਂ ਆਪਦੇ ਆਪਦੇ ਕੰਮ ਕਰਦੇ ਨੇ, ਆਪਦਾ ਆਪਦਾ ਖਾਂਦੇ ਨੇ। ਸੋ ਦੋਸਤੋ, ਆਪਣੇ ਨਾ ਤਕਰੀਬਨ ਸਭ ਦੇ ਘਰਾਂ 'ਚ ਇਦਾਂ ਹੁੰਦਾ ਏ। ਸੋ ਜੇ ਕਿਸੇ ਨੂੰ ਆਪਦੇ ਫੈਸਲਿਆਂ 'ਚ, ਆਪਦੇ ਘਰ 'ਚ, ਆਪਦੀ ਗੱਲਬਾਤ 'ਚ ਆਪਦਾ ਦਿਲੋਂ ਆਪਦਾ ਸਮਝਦੇ ਹੋ ਨਾ, ਤੇ ਉਸ ਬੰਦੇ ਨੂੰ ਦੇਖ ਜ਼ਰੂਰ ਲਓ ਕਿ ਕਿਤੇ ਉਹ ਦੋ ਕਾਨੂੰਨ ਤਾਂ ਨਹੀਂ ਵਰਤਦਾ, ਤੁਹਾਡੇ ਘਰੇ ਅਲੱਗ ਤੇ ਆਪਦੇ ਘਰੇ ਅਲੱਗ। ਜੇ ਬੰਦਾ ਇਦਾਂ ਦਾ ਤੇ ਉਹਨੂੰ ਕਦੇ ਆਪਦੇ ਘਰੇ ਨਾ ਵਾੜੋ, ਆਪਦੇ ਫੈਸਲੇ ਆਪ ਕਰੋ, ਸੁਖੀ ਰਹੋਗੇ।